ਹੁਣ ਸੁਖਬੀਰ ਸਿੰਘ ਬਾਦਲ ਦੀ ਨਾ ਕੋਈ ਪਾਰਟੀ ਦੀ ਹੋਂਦ ਹੈ, ਨਾ ਕੋਈ ਆਪਦੀ ਲੀਡਰਸ਼ਿਪ ਦੀ ਹੋਂਦ ਹੈ। ਹੁਣ ਤਾਂ ਜਿਹੜੀ ਹੈ ਖਾਲਸਾ ਪੰਥ ਵਿੱਚ ਇੱਕੋ ਇੱਕ ਪਾਰਟੀ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪ੍ਰਧਾਨਗੀ ਹੇਠ ਤੇ ਆਪਣਾ ਸਰਦਾਰ ਤਰਸੇਮ ਸਿੰਘ ਦੀ ਕਾਰਜਕਾਰੀ ਪ੍ਰਧਾਨਗੀ ਹੇਠ 14 ਜਨਵਰੀ ਨੂੰ ਕਾਇਮ ਹੋ ਰਹੀ ਹੈ ਮੁਕਤਸਰ ਸਾਹਿਬ, ਉਹੀ ਜਿਹੜੀ ਹੈਗੀ ਹੈ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਮੰਨੀ ਜਾਊ। ਕੋਲ ਕੋਈ ਬਾਦਲ ਪਰਿਵਾਰ ਦਾ ਕਬਜ਼ਾ ਜਿਹੜਾ ਹੈ ਇਹ ਹੋਰ ਪੱਕਾ ਹੋ ਗਿਆ, ਖਤਮ ਨਹੀਂ ਹੋਇਆ ਹੈ।
ਜੀ।
ਤੇ ਹੁਣ 1 ਮਾਰਚ ਨੂੰ ਜਿਹੜਾ ਹੈ ਫੇਰ ਸੁਖਬੀਰ ਸਿੰਘ ਬਾਦਲ ਨੇ ਹੀ ਆ ਜਾਣਾ ਹੈ।
ਜਿਹੜੇ ਉਹ ਵਡਾਲਾ ਸਾਹਿਬ ਨੇ, ਉਹ ਵਰਕਿੰਗ ਕਮੇਟੀ ਨੂੰ ਵੀ ਮੰਨਣ ਨੂੰ ਤਿਆਰ ਨਹੀਂ ਹਨ ਕਿ ਵਰਕਿੰਗ ਕਮੇਟੀ ਨੂੰ ਰੱਦ ਕਰਦੇ ਨੇ।
ਨਹੀਂ ਬਣ ਗਈਆਂ ਤਾਂ ਇੱਕ ਧਿਰ ਦੀ ਵਰਕਿੰਗ ਕਮੇਟੀ ਜਿਹੜੀ ਹੈਗੀ ਹੈ ਉਹ ਕਿਸ ਤਰ੍ਹਾਂ ਕਹੀ ਜਾ ਸਕਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੈ? ਉਹ ਤਾਂ ਸੁਖਬੀਰ ਦੀ ਵਰਕਿੰਗ ਕਮੇਟੀ ਹੋ ਸਕਦੀ ਹੈ। ਸੁਖਬੀਰ ਸਿੰਘ ਬਾਦਲ ਦੀ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨਹੀਂ ਹੋ ਸਕਦੀ।
ਪਰ ਹੁਣ 20 ਤਰੀਕ ਨੂੰ ਭਰਤੀ ਪ੍ਰਕਿਰਿਆ ਸ਼ੁਰੂ ਹੋਣੀ ਹੈ ਜੀ, ਉਹਦੇ ਵਿੱਚ 7 ਮੈਂਬਰੀ ਕਮੇਟੀ ਦਾ ਕੋਈ ਰੋਲ ਨਹੀਂ ਦੱਸਿਆ ਗਿਆ। ਦਲਜੀਤ ਸਿੰਘ ਚੀਮਾ ਨੇ ਆਪ ਹੀ ਸਾਰੇ ਜ਼ਿਲ੍ਹਿਆਂ 'ਚ ਡਿਊਟੀਆਂ ਲਾਤੀਆਂ ਆਪਦੇ ਆਗੂਆਂ ਦੀਆਂ ਵੀ ਭਰਤੀ ਕਰੋ। 7 ਮੈਂਬਰੀ ਕਮੇਟੀ ਨੂੰ ਤਾਂ ਕਿਹਾ ਹੀ ਨਹੀਂ ਗਿਆ ਵੀ ਤੁਸੀਂ ਭਰਤੀ ਕਰੋ।
ਇਹ ਤਾਂ ਹੋਂਦ ਨੂੰ ਹੀ ਨਹੀਂ ਮੰਨਿਆ ਜੀ ਉਹਨਾਂ ਨੇ। ਅਕਾਲੀ ਦਲ ਆਰਾਮ ਕਰਦਾ ਸੀ, ਅਕਾਲੀ ਦਲ ਕਿਸ ਤਰ੍ਹਾਂ ਆਰਾਮ ਕਰ ਸਕਦਾ? ਉਹ ਤਾਂ ਜਿਹੜੀ ਹੈਗੀ ਹੈ ਮਰਜੀਵੜਿਆਂ ਦੀ ਪਾਰਟੀ ਬਣਾਈ ਸੀ 1920 ਦੇ ਵਿੱਚ, ਜਿਹਨੂੰ ਇਹਨਾਂ ਨੇ ਖਤਮ ਕਰਤਾ, ਮੋਗਾ ਕਾਨਫਰੰਸ 'ਚ ਖਤਮ ਕਰਤਾ ਸੀ। ਪਰ ਇਹ ਕਹਿਣਾ ਕਿ ਅਕਾਲੀ ਦਲ ਆਰਾਮ ਕਰ ਰਿਹਾ, ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਰਿਆਦਾ ਦੀ ਉਲੰਘਣਾ ਹੈ। ਆਰਾਮ ਨਹੀਂ ਕਰ ਰਿਹਾ ਸੀ, ਇਹ ਸਾਜ਼ਿਸ਼ਾਂ ਬਣਾ ਰਿਹਾ ਸੀ ਇਹਨਾਂ ਦਾ ਧੜਾ। ਅਕਾਲੀ ਦਲ ਨਹੀਂ ਸਾਜ਼ਿਸ਼ਾਂ ਬਣਾ ਰਿਹਾ ਸੀ, ਸੁਖਬੀਰ ਸਿੰਘ ਬਾਦਲ ਤੇ ਉਹਦਾ ਧੜਾ ਸਾਜ਼ਿਸ਼ਾਂ ਬਣਾ ਰਿਹਾ ਸੀ। ਉਹ ਸਾਜ਼ਿਸ਼ ਦੇ ਵਿੱਚ ਇਹ ਕਾਮਯਾਬ ਹੋ ਗਏ। ਦੇਖੋ ਜੀ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਤਾਂ ਪਹਿਲੇ ਦਿਨ ਹੀ ਠੇਸ ਲਾਤੀ ਸੀ ਜਦੋਂ 3 ਦਿਨਾਂ ਦੇ ਵਿੱਚ ਅਸਤੀਫਾ ਨਹੀਂ ਮਨਜ਼ੂਰ ਕੀਤਾ। ਹੁਣ ਤਾਂ ਉਹ ਕਹਿੰਦਾ ਵੀ ਸਾਡਾ ਜੀ ਪਾਰਟੀ ਦਾ ਜਿਹੜਾ ਸੰਵਿਧਾਨ ਸੀ ਉਹਦੇ ਮੁਤਾਬਕ ਮੈਂ ਰਿਟਾਇਰ ਹੋ ਗਿਆ, ਕਿਉਂਕਿ ਮੇਰੀ 5 ਸਾਲ ਦੀ ਟਰਮ ਪੂਰੀ ਹੋ ਗਈ। ਦੂਜੇ ਵਾਰੀ ਪ੍ਰਧਾਨ ਬਣਨ ਤੇ ਕੋਈ ਪਾਬੰਦੀ ਨਹੀਂ ਹੈ, ਦੂਜੇ ਵਾਰੀ ਪ੍ਰਧਾਨਗੀ ਲਈ ਖੜੇ ਹੋਣ ਤੇ ਵੀ ਕੋਈ ਪਾਬੰਦੀ ਨਹੀਂ ਹੈ, ਜੇ ਪਾਰਟੀ ਦੂਜੇ ਵਾਰੀ ਚੁਣ ਜੇ ਉਸ ਤੇ ਵੀ ਪਾਬੰਦੀ ਨਹੀਂ ਹੈ। ਤੇ ਮੈਂ ਸੰਵਿਧਾਨ ਮੁਤਾਬਕ ਬਣ ਰਿਹਾ, ਅਕਾਲ ਤਖਤ ਦਾ ਇਹਦੇ ਵਿੱਚ ਕੋਈ ਦਖਲ ਨਹੀਂ। ਅਕਾਲ ਤਖਤ ਨੂੰ ਨੀਵਾਂ ਦਿਖਾ ਰਿਹਾ ਹੈ, ਅਕਾਲ ਤਖਤ ਨੂੰ ਵਰਤਿਆ ਜਾ ਰਿਹਾ ਹੈ, ਅਕਾਲ ਤਖਤ ਦੀ ਵਰਤੋਂ ਜਿਹੜੀ ਆਪਦੀ ਖੁਦਗਰਜ਼ੀ ਲਈ ਕੀਤੀ ਜਾ ਰਹੀ ਹੈ। ਕੀ ਖੇਡੀ ਗਈ ਹੈ ਤੇ ਉਹ ਜਿਹੜੀ ਪੁਰਾਣੀ ਕਹਾਵਤ ਹੈ ਕਿ ਅਲੀ ਬਾਬਾ 40 ਚੋਰ, ਜਿਸ ਤਰ੍ਹਾਂ ਉਹ ਫੇਰ ਆ ਜਾਂਦੇ ਆ ਘੁੰਮ ਘੁਮਾ ਕੇ, ਉਸੇ ਤਰ੍ਹਾਂ ਹੀ ਉੱਥੇ ਪਹੁੰਚ ਜਾਂਦੇ ਹੈ ਤੇ ਉਸੇ ਤਰ੍ਹਾਂ ਇਹਨਾਂ ਨੇ ਫੇਰ ਉਹ 1 ਮਾਰਚ ਨੂੰ ਪਹੁੰਚ ਜਾਣਾ। ਕਿ ਜਦੋਂ ਇਹ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀਗਾ ਕਿ ਹੁਕਮਨਾਮੇ ਨੂੰ ਇਹਨਾਂ ਨੇ ਤੋੜ ਮਰੋੜ ਕੇ ਆਪਦੀ ਖੁਦਗਰਜ਼ੀ ਦੇ ਲਈ ਵਰਤਣਾ, ਜਿਹੜਾ ਹੁਕਮਨਾਮਾ ਅਸਲ ਹੋਇਆ ਸੀ ਉਹਦਾ ਜਿਹੜਾ ਕਰਤਾ ਧਰਤਾ ਸੀ ਗਿਆਨੀ ਹਰਪ੍ਰੀਤ ਸਿੰਘ, ਉਹਨੂੰ ਤਾਂ ਇਹ ਲਾਂਭੇ ਕਰ ਰਹੇ ਨੇ।
ਦੋਸਤੋ, ਤੁਸੀਂ ਦੇਖ ਰਹੇ ਹੋ on air ਟੀਵੀ ਤੇ ਮੈਂ ਹਾਂ ਜਤਿੰਦਰ ਦੇਵਗਨ। ਅੱਜ ਸਾਡੇ ਨਾਲ ਬਣੇ ਹੋਏ ਹਨ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ, ਜੋ ਕਿ ਫੌਜਦਾਰੀ ਕੇਸਾਂ ਦੇ ਉੱਘੇ ਵਕੀਲ ਵੀ ਹਨ ਅਤੇ ਉੱਘੇ ਸਿੱਖ ਚਿੰਤਕ ਵੀ ਹਨ। ਅੱਜ ਇਹਨਾਂ ਨਾਲ ਸੁਖਬੀਰ ਬਾਦਲ ਦੇ ਆਪਣੇ ਅਸਤੀਫੇ ਬਾਰੇ ਵਿਸਤਾਰਪੂਰਵਕ ਗੱਲਬਾਤ ਕਰਾਂਗੇ। ਖਾਲਸਾ ਜੀ, ਤੁਹਾਡਾ on air ਟੀਵੀ ਤੇ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਆਪਣੇ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਵਾਰ ਬਾਦਲ ਦਲ ਪਰਿਵਾਰ ਦਾ ਕਬਜ਼ਾ ਖਤਮ ਹੋ ਗਿਆ ਹੈ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਬਿਲਕੁਲ ਕੋਈ ਬਾਦਲ ਪਰਿਵਾਰ ਦਾ ਕਬਜ਼ਾ ਜਿਹੜਾ ਹੈ ਇਹ ਹੋਰ ਪੱਕਾ ਹੋ ਗਿਆ, ਖਤਮ ਨਹੀਂ ਹੋਇਆ ਹੈ ਤੇ ਹੁਣ 1 ਮਾਰਚ ਨੂੰ ਜਿਹੜਾ ਹੈ ਫੇਰ ਸੁਖਬੀਰ ਸਿੰਘ ਬਾਦਲ ਨੇ ਹੀ ਆ ਜਾਣਾ ਹੈ।
ਜੀ।
ਇਹ ਇੱਕ ਜਿਹੜੀ ਹੈ ਲੁਕਣ ਮੀਚੀ ਖੇਡੀ ਗਈ ਹੈ ਤੇ ਉਹ ਜਿਹੜੀ ਪੁਰਾਣੀ ਕਹਾਵਤ ਹੈ ਕਿ ਅਲੀ ਬਾਬਾ 40 ਚੋਰ, ਜਿਸ ਤਰ੍ਹਾਂ ਉਹ ਫੇਰ ਆ ਜਾਂਦੇ ਆ ਘੁੰਮ ਘੁਮਾ ਕੇ, ਉਸੇ ਤਰ੍ਹਾਂ ਹੀ ਉੱਥੇ ਪਹੁੰਚ ਜਾਂਦੇ ਹੈ ਤੇ ਉਸੇ ਤਰ੍ਹਾਂ ਇਹਨਾਂ ਨੇ ਫੇਰ ਉਹ 1 ਮਾਰਚ ਨੂੰ ਪਹੁੰਚ ਜਾਣਾ। ਤੇ ਨਾਲ ਇਹਨਾਂ ਨੇ ਜਿਹੜੀ ਹੈ ਉਹ ਧਰਮ ਜਿਸ ਨੂੰ ਇਹਨਾਂ ਨੇ ਮਨਫੀ ਕੀਤਾ ਸੀ ਪਾਰਟੀ ਦੇ ਵਿੱਚੋਂ ਮੋਗਾ ਕਾਨਫਰੰਸ ਦੇ ਵਿੱਚ, ਉਹ ਧਰਮ ਨੂੰ ਜਿਹੜਾ ਹੈ ਜਦੋਂ ਇਹਨਾਂ ਨੂੰ ਲੋੜ ਪੈਂਦੀ ਹੈ, ਇਹਨਾਂ ਦੀ ਖੁਦਗਰਜੀ ਹੁੰਦੀ ਹੈ, ਇਹ ਉਹ ਧਰਮ ਨੂੰ ਜੋੜ ਲੈਂਦੇ ਨੇ ਨਾਲ। ਤੇ ਫਿਰ ਇਹ ਧਰਮ ਦੇ ਨਾਂ ਤੇ ਜਿਹੜਾ ਹੈਗਾ 1 ਮਾਰਚ ਨੂੰ ਇਹਨਾਂ ਨੇ ਕਹਿ ਦੇਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਫਿਰ ਇਹ ਪ੍ਰਧਾਨ ਚੁਣੇਗੇ ਸ਼੍ਰੋਮਣੀ ਅਕਾਲੀ ਦਲ ਦੇ। ਇਹ ਲਗਭਗ ਤੈਅ ਹੈ। ਮੈਂ ਪਹਿਲਾਂ ਵੀ ਕਹੀ ਸੀ ਇਹੀ ਗੱਲ ਕਿ ਜਦੋਂ ਇਹ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀਗਾ ਕਿ ਹੁਕਮਨਾਮੇ ਨੂੰ ਇਹਨਾਂ ਨੇ ਤੋੜ ਮਰੋੜ ਕੇ ਆਪਦੀ ਖੁਦਗਰਜੀ ਦੇ ਲਈ ਵਰਤਣਾ। ਜਿਹੜਾ ਹੁਕਮਨਾਮਾ ਅਸਲ ਹੋਇਆ ਸੀ ਉਹਦਾ ਜਿਹੜਾ ਕਰਤਾ ਧਰਤਾ ਸੀ ਗਿਆਨੀ ਹਰਪ੍ਰੀਤ ਸਿੰਘ, ਉਹਨੂੰ ਤਾਂ ਇਹ ਲਾਂਭੇ ਕਰ ਰਹੇ ਨੇ ਤੇ ਐਸੇ ਉਸ ਦੇ ਟੇਢੇ ਮੋਢੇ ਦੋਸ਼ ਉਹਨਾਂ ਤੇ ਲਾਤੇ ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਜਿਨ੍ਹਾਂ ਦੇ ਕੋਈ ਪੈਰ ਨਹੀਂ, ਜਿਹਦਾ ਕੋਈ ਸਿਰ ਨਹੀਂ ਦੋਸ਼ ਦਾ, ਉਹੇ ਜਿਹੇ ਦੋਸ਼ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ।
ਨਹੀਂ, ਇਹ ਗੱਲ ਦੱਸੋ ਵੀ ਜਿਹੜਾ ਆਪਣੇ ਅਸਤੀਫਾ ਮਨਜ਼ੂਰ ਕੀਤਾ ਗਿਆ ਹੈ, ਵਰਕਿੰਗ ਕਮੇਟੀ ਨੇ ਅਸਤੀਫਾ ਮਨਜ਼ੂਰ ਕੀਤਾ ਹੈ, ਉਹ ਹੁਕਮਨਾਮੇ ਦੀ ਪਾਲਣਾ ਹੋਈ ਹੈ ਜਾਂ ਉਲੰਘਣਾ ਹੋਈ ਹੈ ਜੀ?
ਦੇਖੋ, ਹੁਕਮਨਾਮੇ ਦੀ ਮੁਕੰਮਲ ਤੌਰ ਤੇ ਉਲੰਘਣਾ ਹੋਈ ਹੈ। ਉਹ ਤਾਂ 3 ਦਿਨਾਂ ਦੇ ਅੰਦਰ ਅੰਦਰ ਜਿਹੜਾ ਸੀਗਾ ਉਹ ਮਨਜ਼ੂਰ ਕਰਨ ਦੀ ਗੱਲ ਸੀ, ਸੋਚਣ ਦਾ ਤਾਂ ਹੋਰ ਸਮਝ ਦੀ ਕੋਈ ਲੋੜ ਨਹੀਂ ਹੁੰਦੀ। ਜਦੋਂ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਿਹੜਾ ਹੈ ਜਾਰੀ ਕਰਤਾ ਤਾਂ ਇਹ ਮਤਲਬ ਇਹ ਤਾਂ ਨਹੀਂ ਹੁੰਦੀ ਵੀ ਉਹ ਜਿਹੜੀ ਇੱਕ ਧਿਰ ਹੈ ਉਸ ਨੂੰ ਸੋਚੂਗੀ ਵੀ ਅਸੀਂ ਕਿਵੇਂ ਲਾਗੂ ਕਰਨਾ। ਤੇ ਜੇ ਕੱਲ੍ਹ ਪ੍ਰਵਾਨ ਕੀਤਾ ਜਾ ਸਕਦਾ ਤਾਂ ਉਸ ਦਿਨ ਕਿਉਂ ਨਹੀਂ ਪ੍ਰਵਾਨ ਕੀਤਾ ਜਾ ਸਕਿਆ 3 ਦਿਨਾਂ ਦੇ?
ਤੁਹਾਡੇ ਕਹਿਣ ਦਾ ਮਤਲਬ ਵੀ ਹੁਕਮਨਾਮਾ ਆਪਣੇ ਅਸਤੀਫਾ ਦੇ ਵਿੱਚ ਆਨਾਕਾਨੀ ਹੋਈ ਹੈ, ਟਾਲ ਮਟੋਲ ਕਰਦੇ ਰਹੇ ਨੇ।
ਟਾਲ ਮਟੋਲ ਬਿਲਕੁਲ ਨਾ ਮੁੱਤਰ ਕੀਤੀ ਹੈ ਤੇ ਉਹ ਹੁਕਮਨਾਮਾ ਮੰਨਿਆ ਨਹੀਂ ਹੈ, ਉਸ ਦੀ ਉਲੰਘਣਾ ਕੀਤੀ ਹੈ, ਅਵਗਿਆ ਕੀਤੀ ਹੈ ਤੇ ਹੁਕਮਨਾਮੇ ਦੀ ਅਵਗਿਆ ਕਰਕੇ ਇਹ ਜਿਹੜਾ ਹੈਗਾ ਕੱਲ੍ਹ ਇਹ ਡਰਾਮਾ ਰਚਿਆ ਕਿ ਜਿਹੜਾ ਅਸਤੀਫਾ ਅਸੀਂ ਉਹ ਮਨਜ਼ੂਰ ਕਰ ਲਿਆ।
ਜੀ, ਪਰ ਵਰਕਿੰਗ ਕਮੇਟੀ ਹੈ ਜਿਹੜੀ, ਉਹ ਕਹਿੰਦੀ ਆਪਣੇ ਜਿਹੜੇ ਉਹ ਵਡਾਲਾ ਸਾਹਿਬ ਨੇ, ਉਹ ਵਰਕਿੰਗ ਕਮੇਟੀ ਨੂੰ ਵੀ ਮੰਨਣ ਨੂੰ ਤਿਆਰ ਨਹੀਂ ਹਨ ਕਿ ਵਰਕਿੰਗ ਕਮੇਟੀ ਨੂੰ ਰੱਦ ਕਰਦੇ ਨੇ।
ਦੇਖੋ, ਵਰਕਿੰਗ ਕਮੇਟੀ ਤਾਂ ਜਿਹੜੀ ਹੈਗੀ ਹੈ ਜਦੋਂ ਦੋ ਧਿਰਾਂ ਹੋ ਗਈਆਂ ਇੱਕ ਤਾਂ ਸੁਖਬੀਰ ਬਾਦਲ ਦੀ ਧਿਰ ਹੋ ਗਈ, ਇੱਕ ਜਿਹੜੀ ਅਕਾਲੀ ਸੁਧਾਰ ਲਹਿਰ ਹੋ ਗਈ, ਅਤੇ ਸੁਖਬੀਰ ਬਾਦਲ ਜਿਹੜਾ ਸੀ ਆਪਦੀ ਧਿਰ ਦਾ ਨੇਤਾ ਸੀਗਾ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਸੀ ਉਹ ਜਿਹੜੀ ਸੁਧਾਰ ਲਹਿਰ ਦੇ ਨੇਤਾ ਸੀ।
ਜੀ
ਤਾਂ ਉਸ ਸਮੇਂ ਵਰਕਿੰਗ ਕਮੇਟੀ ਤਾਂ ਜਿਹੜੀ ਹੋਂਦ ਵਿੱਚ ਰਹੀ ਨਾ, ਉਹ ਪਹਿਲਾਂ ਉਹਨਾਂ ਦੀ ਇੱਕੋ ਪਾਰਟੀ ਸੀ, ਇੱਕੋ ਅਕਾਲੀ ਦਲ ਸੀ।
ਜੀ
ਜਦੋਂ ਉਹਦੇ ਵਿੱਚ ਦੋ ਹੋ ਗਏ, ਦੋਹੇ ਧਿਰਾਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਈਆਂ, ਅਕਾਲ ਤਖਤ ਸਾਹਿਬ ਨੇ ਦੋਹਾਂ ਧਿਰਾਂ ਨੂੰ ਮੰਨ ਲਿਆ ਵੀ ਦੋ ਧਿਰਾਂ ਨੇ।
ਜੀ।
ਜਦੋਂ ਦੋ ਧਿਰਾਂ ਹੀ ਬਣ ਗਈਆਂ ਤਾਂ ਇੱਕ ਧਿਰ ਦੀ ਵਰਕਿੰਗ ਕਮੇਟੀ ਜਿਹੜੀ ਹੈਗੀ ਹੈ ਉਹ ਕਿਸ ਤਰ੍ਹਾਂ ਕਹੀ ਜਾ ਸਕਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੈ? ਉਹ ਤਾਂ ਸੁਖਬੀਰ ਦੀ ਵਰਕਿੰਗ ਕਮੇਟੀ ਹੋ ਸਕਦੀ ਹੈ। ਸੁਖਬੀਰ ਸਿੰਘ ਬਾਦਲ ਦੀ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨਹੀਂ ਹੋ ਸਕਦੀ।
ਨਹੀਂ, ਪਰ ਬਾਦਲ ਧੜਾ ਕਹਿੰਦਾ ਵੀ ਉਹ ਜਿਹੜੇ ਉਹ ਤਾਂ ਮੈਂਬਰ ਹੀ ਨਹੀਂ ਗੇ, ਤੇ ਉਹ ਉਹਨਾਂ ਨੂੰ ਕਿਵੇਂ ਵਰਕਿੰਗ ਕਮੇਟੀ ਲਿਆ ਜਾ ਸਕਦਾ ਬਾਗੀ ਧੜੇ ਨੂੰ?
ਸੋ ਨਹੀਂ, ਬਾਗੀ ਧੜਾ ਪਹਿਲਾਂ ਮੈਂਬਰੇ ਸੀ ਨਾ ਜੀ। ਹੁਣ ਪ੍ਰੇਮ ਸਿੰਘ ਤੇ ਚੰਦੂ ਮਾਜਰਾ ਤੇ ਗੁਰਪ੍ਰੀਤ ਸਿੰਘ ਜਿਹੜੇ ਹੈ ਵਡਾਲਾ ਤੇ ਹੋਰ ਜਿਹੜੇ ਸੀਗੇ ਸਾਰੇ ਮੈਂਬਰੇ ਸੀਗੇ ਉਸਦੇ, ਆਪਣਾ ਅਯਾਲੀ ਤੇ ਹੋਰ ਸਾਰੇ ਮੈਂਬਰ ਸੀ ਉਹਦੇ, ਰਖੜਾ ਇਹ ਮੈਂਬਰ ਸੀ। ਤੇ ਫਿਰ ਮੈਂਬਰ ਲੈਣ ਦਾ ਕੀ ਮਤਲਬ, ਤਾਂ ਪਹਿਲਾਂ ਹੀ ਮੈਂਬਰ ਸੀ। ਉਹ ਇੱਕ ਧੜੇ ਦੇ ਵਿੱਚ ਮੈਂਬਰ ਕਿਉਂ ਹੋਣ? ਜਦੋਂ ਹੁਣ ਦੋ ਧੜੇ ਹੋ ਗਏ ਤਾਂ ਇਹ ਵਰਕਿੰਗ ਕਮੇਟੀ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਦੀ ਵਰਕਿੰਗ ਕਮੇਟੀ ਰਹਿ ਗਈ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੈ।
ਜੀ। ਨਹੀਂ, ਫਿਰ ਇਹ ਅਕਾਲ ਤਖਤ ਸਾਹਿਬ ਨੂੰ ਨਹੀਂ ਹੁਕਮਨਾਮਾ ਵਿੱਚ ਇਹ ਐਡ ਕਰਨੀ ਚਾਹੀਦੀ ਸੀ ਵੀ ਦੋਨੇ ਤਰ੍ਹਾਂ ਦੇ ਆਪਣੇ ਮੈਂਬਰ ਲਏ ਜਾਣ ਵਰਕਿੰਗ ਕਮੇਟੀ 'ਚ, ਫਿਰ ਇੱਕ ਧਿਰ ਦੇ ਕਿਉਂ ਲਏ ਗਏ ਜੀ?
ਨਹੀਂ ਜੀ, ਵਰਕਿੰਗ ਕਮੇਟੀ ਬਾਰੇ ਤਾਂ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋ ਨਹੀਂ ਸਕਦਾ ਸੀ। ਉਹਨਾਂ ਨੇ ਤਾਂ 7 ਮੈਂਬਰੀ ਕਮੇਟੀ ਬਣਾਤੀ ਕਿ 7 ਮੈਂਬਰੀ ਕਮੇਟੀ ਹੈ ਜਿਹੜੀ ਅਕਾਲੀ ਦਲ ਦੀ ਭਰਤੀ ਕਰੂਗੀ ਅਤੇ ਫਿਰ ਇਸ ਦਾ ਪ੍ਰਧਾਨ ਚੁਣੂਗੀ।
ਜੀ ਜੀ
ਉਹ ਤਾਂ ਫਿਰ ਜਦੋਂ ਪ੍ਰਧਾਨ ਚੁਣਿਆ ਜਾਣਾ ਸੀ, ਉਸ ਤੋਂ ਬਾਅਦ ਨਵੀਂ ਵਰਕਿੰਗ ਕਮੇਟੀ ਬਣਨੀ ਸੀ। ਉਹ ਤਾਂ ਆਪਣੇ ਆਪ ਦੇ ਵਿੱਚ ਸਪਸ਼ਟ ਹੈ ਗੱਲ। ਉਹ ਵਰਕਿੰਗ ਕਮੇਟੀ ਬਾਰੇ ਕੋਈ ਅਲੱਗਾ ਹੁਕਮਨਾਮਾ ਤਾਂ ਹੋ ਨਹੀਂ ਸਕਦਾ ਸੀ।
ਜੀ ਜੀ
ਜਦੋਂ ਅਕਾਲੀ ਦਲ ਜਿਹੜਾ ਸੀ, ਅਕਾਲੀ ਦਲ ਦੀ ਹੁੰਦੀ ਵਰਕਿੰਗ ਕਮੇਟੀ ਆਪਣੇ ਆਪ ਭੰਗ ਹੋ ਗਈ, ਕਿਉਂਕਿ ਨਾ ਤਾਂ ਕੋਈ ਅਕਾਲੀ ਦਲ ਦੀ ਜਿਹੜੀ ਹੈਗੀ ਹੈ ਕੋਈ ਵਰਕਿੰਗ ਕਮੇਟੀ ਰਹੀ, ਨਾ ਕੋਰ ਕਮੇਟੀ ਰਹੀ।
ਜੀ।
ਜਦੋਂ ਉਹਨਾਂ ਨੇ ਕਰਤਾ ਵੀ ਮੁੜ ਕੇ ਢਾਂਚਾ ਖੜ੍ਹਾ ਹੋਊਗਾ, ਇਹ ਹੁਕਮਨਾਮਾ ਦੇ ਕੇ ਉਹਨਾਂ ਨੇ 7 ਜਿਹੜੇ ਸੀ ਜੇ ਮੈਂਬਰ ਬਣਾਤੇ, 7 ਮੈਂਬਰੀ ਕਮੇਟੀ ਬਣਾਤੀ, ਅਤੇ ਉਹ 7 ਮੈਂਬਰੀ ਕਮੇਟੀ ਬਣਾ ਕੇ ਜਿਹੜਾ ਸੀ ਉਹਨਾਂ ਨੇ ਭਰਤੀ ਕਰਕੇ ਨਵੇਂ ਇਸ ਦੀਆਂ ਸਾਰੀਆਂ ਬਾਡੀਜ਼ ਤਿਆਰ ਕਰਨੀਆਂ ਸੀ, ਤਾਂ ਇਸ ਵਰਕਿੰਗ ਕਮੇਟੀ ਦੀ ਤਾਂ ਹੋਂਦ ਨਾ ਰਹੀ। ਨਹੀਂ, ਇਹ ਵਰਕਿੰਗ ਕਮੇਟੀ ਆਪਣੇ ਆਪ ਖਤਮ ਹੋ ਚੁੱਕੀ ਸੀ। ਉਹ 7 ਮੈਂਬਰੀ ਕਮੇਟੀ ਨੇ ਭਰਤੀ ਕਰਕੇ ਨਵੀਆਂ ਜਿਹੜੀ ਵਰਕਿੰਗ ਕਮੇਟੀ ਬਣਾਉਣੀ ਸੀ, ਨਵੀਂ ਕੋਰ ਕਮੇਟੀ ਬਣਾਉਣੀ ਸੀ ਅਤੇ ਨਵੀਆਂ ਜਿਹੜੀਆਂ ਸੀ ਹੋਰ ਬਾਡੀਜ਼ ਬਣਾਉਣੀਆਂ ਸੀਗੀਆਂ। ਇਹ ਤਾਂ ਆਪਣੇ ਆਪ ਦੇ ਵਿੱਚ ਸਪਸ਼ਟ ਸੀ ਜਿਹੜਾ ਹੁਕਮਨਾਮਾ ਸੀ।
ਨਹੀਂ, ਜਿਹੜੀ 7 ਮੈਂਬਰੀ ਕਮੇਟੀ ਹੈ ਜੀ, ਇਹ ਤੁਹਾਨੂੰ ਕੀ ਲੱਗਦਾ ਵੀ ਨਿਰਪੱਖ ਹੈ? ਇਹ ਬਾਦਲ ਪੱਖੀ ਨਹੀਂ ਲੱਗਦੀ ਜੀ?
ਦੇਖੋ, 7 ਮੈਂਬਰੀ ਕਮੇਟੀ ਪਹਿਲਾਂ ਤਾਂ ਨਿਰਪੱਖ ਸੀ, ਪਰੰਤੂ ਕੱਲ੍ਹ ਜਿਸ ਤਰ੍ਹਾਂ ਨਾਲ ਅਨਾਉਂਸ ਕੀਤਾ ਗਿਆ, ਮਨਪ੍ਰੀਤ ਸਿੰਘ ਇਆਲੀ ਨੂੰ ਜਿਹੜਾ ਹੈ ਉਸ ਨੂੰ ਇੱਕ ਪਦਵੀ ਦੇ ਦਿੱਤੀ ਗਈ ਤੇ ਸੰਤ ਸਿੰਘ ਉਮੈਦਪੁਰੀ, ਇਹ ਦੋਹੇ ਮੈਂਬਰ ਸੀਗੇ ਇਹ 7 ਮੈਂਬਰੀ ਕਮੇਟੀ ਦੇ। ਇਹਨਾਂ ਨੂੰ ਆਪਣੇ ਤੌਰ ਤੇ ਉਹਨਾਂ ਨੇ ਜਿਹੜਾ ਹੈ ਆਪਣੇ ਗਰੁੱਪ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ। ਉਹ ਮੰਨਦੇ ਹੈ ਕਿ ਨਹੀਂ ਸੇਵਾ ਨੂੰ, ਜਿਹੜੀ ਇਹਨਾਂ ਨੇ ਸੇਵਾ ਲਾਈ ਹੈ, ਜਾਂ ਇੱਕ ਤਰਫਾ ਸੇਵਾ ਦੇਤੀ। ਤੇ 7 ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਣਾਈ ਸੀ, ਉਸ ਸਮੇਂ ਤਾਂ ਨਿਰਪੱਖ ਮੰਨੀ ਜਾਂਦੀ ਸੀ, ਪਰੰਤੂ ਹੁਣ ਜਿਹੜੀ ਹੈਗੀ ਆ ਉਹ ਨਿਰਪੱਖ ਜਿਹੜੀ ਹੈਗੀ ਆ ਮੰਨਣ ਦਾ ਕੋਈ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਤੇ ਦੂਸਰੀ ਗੱਲ, ਇਹਨਾਂ ਨੇ ਹੋਰ ਸਾਰਿਆਂ ਨੂੰ ਤਾਂ ਵਿੱਚ ਇਸ ਦੇ ਲਿੱਤਾ ਨਹੀਂ, ਸਾਰੇ ਖਾਲਸਾ ਪੰਥ ਨੂੰ ਲਿੱਤਾ ਨਹੀਂ, ਸਿੱਖ ਪੰਥ ਨੂੰ ਲਿੱਤਾ ਨਹੀਂ, ਇਹ ਤਾਂ ਬਾਦਲ ਦਲ ਦਾ ਸਮਝੌਤਾ ਕਰਾਇਆ। ਬਾਦਲ ਦਲ ਦੇ ਦੋ ਧੜੇ ਬਣ ਗਏ ਸੀ। ਸਿੰਘ ਸਾਹਿਬ ਨੇ ਕਿਤੇ ਨਹੀਂ ਕਿਹਾ ਕਿ ਸਾਰਾ ਸਿੱਖ ਪੰਥ ਇਕੱਠਾ ਹੋ ਕੇ ਸ਼੍ਰੋਮਣੀ ਅਕਾਲੀ ਦਲ ਬਣਾਊਗਾ। ਉਹ ਤਾਂ ਜਿਹੜਾ ਬਾਦਲ ਦਲ ਦੇ ਧੜਿਆਂ ਦੇ ਵਿੱਚ ਜਿਹੜੀ ਫੁੱਟ ਪੈ ਗਈ ਸੀ, ਬਾਦਲ ਧੜੇ 'ਚ ਫੁੱਟ ਪਈ ਸੀ ਇਕੱਲੇ 'ਚ, ਉਹ ਬਾਦਲ ਧੜੇ ਨੂੰ ਹੀ ਜਿਹੜਾ ਹੈ ਉਹਨਾਂ ਨੇ ਉਹਦਾ ਰਾਜੀਨਾਮਾ ਕਰਾਇਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਸਿੱਖ ਪੰਥ ਨੂੰ ਤਾਂ ਨਹੀਂ ਨਾ ਇਕੱਠਾ ਕੀਤਾ।
ਜੀ, ਪਰ ਹੁਣ 20 ਤਰੀਕ ਨੂੰ ਭਰਤੀ ਪ੍ਰਕਿਰਿਆ ਸ਼ੁਰੂ ਹੋਣੀ ਹੈ ਜੀ, ਉਹਦੇ ਵਿੱਚ 7 ਮੈਂਬਰੀ ਕਮੇਟੀ ਦਾ ਕੋਈ ਰੋਲ ਨਹੀਂ ਦੱਸਿਆ ਗਿਆ। ਦਲਜੀਤ ਸਿੰਘ ਚੀਮਾ ਨੇ ਆਪ ਹੀ ਸਾਰੇ ਜ਼ਿਲ੍ਹਿਆਂ 'ਚ ਡਿਊਟੀਆਂ ਲਾਤੀਆਂ ਆਪਦੇ ਆਗੂਆਂ ਦੀਆਂ ਵੀ ਤੁਸੀਂ ਭਰਤੀ ਕਰੋ। 7 ਮੈਂਬਰੀ ਕਮੇਟੀ ਨੂੰ ਤਾਂ ਕਿਹਾ ਹੀ ਨਹੀਂ ਗਿਆ ਵੀ ਤੁਸੀਂ ਭਰਤੀ ਕਰੋ।
ਹਾਂ, 7 ਮੈਂਬਰੀ ਕਮੇਟੀ ਦੀ ਤਾਂ ਹੋਂਦ ਨੂੰ ਹੀ ਨਹੀਂ ਮੰਨਿਆ ਜੀ ਉਹਨਾਂ ਨੇ, ਬਲਕਿ ਉਹ ਇਹ ਕਹਿ ਰਹੇ ਨੇ ਕਿ ਅਸੀਂ ਜਿਹੜੀ ਬੰਦ ਕਮਰਾ ਮੀਟਿੰਗ ਕਰੀ ਸੀਗੀ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਆਪਣਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਮਾਨਯੋਗ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ, ਉਸ ਦੇ ਵਿੱਚ ਵੀ ਗਿਆਨੀ ਜੀ ਨੇ ਮਨਜ਼ੂਰੀ ਦੇਤੀ ਜਥੇਦਾਰ ਸਾਹਿਬ ਨੇ ਬਈ ਤੁਸੀਂ ਆਪਦੇ ਤੌਰ ਤੇ ਭਰਤੀ ਕਰ ਲਓ। ਉਹ 7 ਮੈਂਬਰੀ ਕਮੇਟੀ ਅਸੀਂ ਕਹਿੰਦੇ ਉਹਨਾਂ ਨੂੰ ਸਮਝਾਇਆ ਸੀ ਬਈ ਉਹ ਇੱਕ ਸੰਵਿਧਾਨਿਕ ਉਲੰਘਣਾ ਦਾ ਮਸਲਾ ਬਣਦਾ, ਉਹ ਸੰਵਿਧਾਨਿਕ ਤੌਰ ਤੇ ਜਿਹੜਾ ਹੈਗਾ ਇਹ ਪਾਰਟੀ ਦੀ ਮਾਨਤਾ ਰੱਦ ਹੋ ਜੂ, ਇਹ ਸਭ ਝੂਠੀਆਂ ਗੱਲਾਂ ਨੇ। ਤੇ ਉਹ 7 ਮੈਂਬਰੀ ਦੀ ਹੋਂਦ ਤਾਂ ਇਹਨਾਂ ਨੇ ਖਤਮ ਕਰਤੀ। ਜਥੇਦਾਰ ਸਾਹਿਬ ਨੇ ਤਾਂ ਕੁਛ ਨਹੀਂ ਕਿਹਾ, ਇਹਨਾਂ ਨੇ ਕਹਿਤਾ ਵੀ ਸਾਨੂੰ ਜਥੇਦਾਰ ਸਾਹਿਬ ਨੇ ਕਿਹਾ ਸੀਗਾ। ਸੋ ਹੁਣ ਕਿਹਾ ਸੀ ਜਾਂ ਨਹੀਂ ਕਿਹਾ ਸੀ, ਜਿਹੜੀ ਗੱਲ ਜਿਹੜਾ ਹੁਕਮਨਾਮਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੈ ਉਹ ਸੁਣਾਇਆ ਗਿਆ, ਜਿਹੜਾ ਪਾਵਨ ਸਥਾਨ ਹੈ, ਬੜੀ ਪਾਕ ਪਵਿੱਤਰ ਸਥਾਨ ਹੈ, ਬਹੁਤ ਮਹਾਨ ਤੇ ਪਾਵਨ ਸੰਸਥਾ ਹੈ ਖਾਲਸਾ ਪੰਥ ਦੀ, ਉਹਦੀ ਫਸੀਲ ਤੋਂ ਜਿਹੜੀ ਪਾਵਨ ਫਸੀਲ ਤੋਂ ਖੜ੍ਹ ਕੇ ਜਿਹੜਾ ਹੁਕਮਨਾਮਾ ਸੁਣਾਤਾ, ਉਹਨੂੰ ਇੱਕ ਬੰਦ ਕਮਰੇ ਦੇ ਵਿੱਚ ਕਿਸ ਤਰ੍ਹਾਂ ਬਦਲਿਆ ਜਾ ਸਕਦਾ ਹੈ? ਉਹ ਹੁਕਮਨਾਮਾ ਪੰਜ ਸਿੰਘ ਸਾਹਿਬਾਨ ਨੇ ਜਿਹੜਾ ਸੁਣਾਇਆ ਤੇ ਹੁਣ ਜਿਹੜਾ ਕਹਿਤਾ ਜੀ ਸਾਨੂੰ ਜਥੇਦਾਰ ਸਾਹਿਬ ਨੇ ਕਹਿਤਾ ਕਿ ਉੱਥੇ ਬਦਲਤਾ। ਸੋ ਬਦਲਿਆ ਨਹੀਂ ਬਦਲਿਆ, ਮੇਰਾ ਮਤਲਬ ਹੈ ਕਿ ਉਹ ਬਦਲਿਆ ਜਾ ਹੀ ਨਹੀਂ ਸਕਦਾ ਸੀ, ਕਿਉਂਕਿ ਫਸੀਲ ਤੋਂ ਹੀ ਜਿਹੜਾ ਸੀ ਉਹ ਹੁਕਮਨਾਮਾ ਹੁੰਦਾ, ਤੇ ਜਿਹੜਾ ਇੱਕ ਵਾਰੀ ਹੋ ਗਿਆ ਉਹਦੀ ਥਾਂ ਨਵਾਂ ਹੁਕਮਨਾਮਾ ਜਾਂ ਉਸ ਨੂੰ ਬਦਲ ਕੇ ਹੁਕਮਨਾਮਾ ਜਾਂ ਉਹਦੇ ਵਿੱਚ ਸੋਧ ਕਰਕੇ ਹੁਕਮਨਾਮਾ ਵੀ ਆਮ ਤੌਰ ਤੇ ਹੁੰਦਾ ਨਹੀਂ ਹੁੰਦਾ।
ਸੋ ਇਸ ਦੇ ਵਿੱਚ ਜਿਹੜੀ 7 ਮੈਂਬਰੀ ਕਮੇਟੀ ਹੈ, ਉਹਦੀ ਹੋਂਦ ਨੂੰ ਇਹਨਾਂ ਨੇ ਸਵੀਕਾਰ ਨਹੀਂ ਕੀਤਾ। ਹੁਣ ਤਾਂ ਸਰਦਾਰ ਦਲਜੀਤ ਸਿੰਘ ਚੀਮਾ ਕਹਿੰਦੇ ਨੇ ਕਿ ਜਿਹੜੀ ਹੈਗੀ ਹੈ ਇਹ ਵਰਕਿੰਗ ਕਮੇਟੀ ਭਰਤੀ ਕਰ ਰਹੀ ਹੈ।
ਜੀ
ਹੁਣ ਵਰਕਿੰਗ ਕਮੇਟੀ ਇੱਕ ਅੱਡ ਚੀਜ਼ ਹੈ ਤੇ 7 ਮੈਂਬਰੀ ਕਮੇਟੀ ਜਿਹੜੀ ਇੱਕ ਹੋਰ ਚੀਜ਼ ਹੈ। ਤੇ ਹੁਣ ਜਿਹੜੀ ਭਰਤੀ ਕਰ ਰਹੀ ਹੈ ਉਹ ਸਿਰਫ ਸੁਖਬੀਰ ਸਿੰਘ ਬਾਦਲ ਦੀ ਵਰਕਿੰਗ ਕਮੇਟੀ ਕਰ ਰਹੀ ਹੈ, ਨਾ ਕਿ ਸੁਧਾਰ ਲਹਿਰ ਦੀ ਵਰਕਿੰਗ ਕਮੇਟੀ।
ਬਿਲਕੁਲ ਜੀ, ਸੁਖਬੀਰ ਆਪਣੇ ਭਰਤੀ ਲਈ ਬਾਦਲ ਦਲੀਆਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ।
ਹਾਂ, ਸਾਰੇ ਉਹ ਜਿਹੜੇ ਬਾਦਲ ਦਲੀਏ ਨੇ ਆਪਦੀਆਂ ਡਿਊਟੀਆਂ ਲਾਤੀਆਂ, ਆਪਦੀ ਭਰਤੀ ਹੈ। ਤੇ 1 ਮਾਰਚ ਨੂੰ ਸੁਖਬੀਰ ਸਿੰਘ ਬਾਦਲ ਦਾ ਫਿਰ ਮੁੜ ਕੇ ਪ੍ਰਧਾਨ ਬਣਨਾ ਜਿਹੜਾ ਉਹ ਤੈਅ ਹੈ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਕਿਹਾ ਸੀ ਕਿ ਅਕਾਲੀ ਦਲ ਜਿਹੜਾ ਸੀਗਾ ਉਹ ਆਰਾਮ ਕਰ ਰਿਹਾ ਸੀਗਾ, ਤਦੇ ਅਕਾਲੀ ਦਲ ਵੀ ਆਰਾਮ ਕਰਦਾ ਹੁੰਦਾ, ਤਦੇ ਇੱਕ ਇੰਨੀ ਵੱਡੀ ਪਾਰਟੀ ਸੰਸਥਾ ਜਿਹੜੀ ਸ਼ਹੀਦਾਂ ਦੀ ਪਾਰਟੀ ਹੈ ਤੇ ਉਹ ਸੁਖਬੀਰ ਸਿੰਘ ਬਾਦਲ ਤਾਂ ਉਹਦਾ ਵਾਰਸ ਨਹੀਂ ਹੈ।
ਜੀ ਜੀ
ਉਹ ਜਿਹੜੀ ਹੈ ਇੱਕ ਅਕਾਲੀ ਦਲ ਕਹਿ ਦੇਣਾ ਵੀ ਅਕਾਲੀ ਦਲ ਆਰਾਮ ਕਰਦਾ ਸੀ, ਅਕਾਲੀ ਦਲ ਕਿਸ ਤਰ੍ਹਾਂ ਆਰਾਮ ਕਰ ਸਕਦਾ? ਉਹ ਤਾਂ ਜਿਹੜੀ ਹੈਗੀ ਹੈ ਮਰਜੀਵੜਿਆਂ ਦੀ ਪਾਰਟੀ ਬਣਾਈ ਸੀ 1920 ਦੇ ਵਿੱਚ, ਜਿਹਨੂੰ ਇਹਨਾਂ ਨੇ ਖਤਮ ਕਰਤਾ, ਮੋਗਾ ਕਾਨਫਰੰਸ 'ਚ ਖਤਮ ਕਰਤਾ ਸੀ। ਪਰ ਇਹ ਕਹਿਣਾ ਕਿ ਅਕਾਲੀ ਦਲ ਆਰਾਮ ਕਰ ਰਿਹਾ, ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਰਿਆਦਾ ਦੀ ਉਲੰਘਣਾ ਹੈ। ਆਰਾਮ ਨਹੀਂ ਕਰ ਰਿਹਾ ਸੀ, ਇਹ ਸਾਜ਼ਿਸ਼ਾਂ ਬਣਾ ਰਿਹਾ ਸੀ ਇਹਨਾਂ ਦਾ ਧੜਾ। ਅਕਾਲੀ ਦਲ ਨਹੀਂ ਸਾਜ਼ਿਸ਼ਾਂ ਬਣਾ ਰਿਹਾ ਸੀ, ਸੁਖਬੀਰ ਸਿੰਘ ਬਾਦਲ ਤੇ ਉਹਦਾ ਧੜਾ ਸਾਜ਼ਿਸ਼ਾਂ ਬਣਾ ਰਿਹਾ ਸੀ। ਉਹ ਸਾਜ਼ਿਸ਼ ਦੇ ਵਿੱਚ ਇਹ ਕਾਮਯਾਬ ਹੋ ਗਏ, ਕਿਉਂਕਿ ਹੁਣ ਸਿੰਘ ਸਾਹਿਬ ਨੇ ਕੋਈ ਬੋਲੇ ਨਹੀਂ ਹਨ, ਸਿੰਘ ਸਾਹਿਬ ਨੇ ਕੋਈ ਗੱਲ ਕਹੀ ਨਹੀਂ। ਹੁਣ ਇਹ ਆਪ ਦੀ ਭਰਤੀ ਕਰਕੇ ਉਹਦੇ 'ਚ ਮਨਪ੍ਰੀਤ ਸਿੰਘ ਇਆਲੀ ਦੀ ਡਿਊਟੀ ਵੀ ਲਾਤੀ, ਸੰਤ ਸਿੰਘ ਉਮੈਦਪੁਰੀ ਦੀ ਡਿਊਟੀ ਵੀ ਲਾਤੀ, ਤਾਂ ਜੋ ਉਹਨਾਂ ਨੂੰ ਵੀ ਟਾਣਾ ਕੀਤਾ ਜਾ ਸਕੇ ਜਿਹੜੇ ਦੋ ਮੈਂਬਰ ਸੁਧਾਰ ਲਹਿਰ ਦੇ ਵਿੱਚ ਆਉਂਦੇ ਸੀ। ਤੇ ਇਸ ਤਰ੍ਹਾਂ ਕਰਕੇ ਹੁਣ ਫਿਰ ਆਪ ਹੁਦਰੀ ਕਰਕੇ ਉਹੀ ਜਿਹੜਾ ਪੁਰਾਣਾ ਇਹਨਾਂ ਦਾ ਹੈਗਾ ਅਕਾਲੀ ਦਲ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਫਰਜ਼ੀ, ਤੇ ਉਸੇ ਅਕਾਲੀ ਦਲ ਦੇ ਵਿੱਚ ਲਿਆ ਕੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦੇਣਗੇ। ਬਲਕਿ ਹੁਕਮਨਾਮੇ ਦਾ ਇਹਨਾਂ ਨੇ ਇਹ ਫਾਇਦਾ ਲਿਆ ਕਿ ਜਿਹੜੇ ਬੰਦੇ ਇਹਨਾਂ ਦੇ ਨਾਲ ਸਹਿਮਤ ਨਹੀਂ ਸੀਗੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ।
ਖਾਲਸਾ ਜੀ, ਗੱਲ ਹੋਰ ਦੱਸੋ, ਸੁਖਬੀਰ ਬਾਦਲ ਜੀ ਆਪਣੇ ਦਾ ਬਿਆਨ ਆਇਆ ਬਈ ਉਹਨਾਂ ਦੀ ਟਰਮ ਪੂਰੀ ਹੋ ਗਈ ਸੀ, ਪ੍ਰਧਾਨਗੀ ਦੀ ਮਿਆਦ ਪੂਰੀ ਹੋ ਗਈ ਸੀ, ਇਸ ਲਈ ਉਹਨਾਂ ਨੇ ਅਸਤੀਫਾ ਦਿੱਤਾ। ਜਿਸ ਤੋਂ ਤੁਹਾਨੂੰ ਲੱਗਦਾ ਨਹੀਂ ਵੀ ਇਹ ਆਪਣੇ ਅਕਾਲ ਤਖਤ ਦੀ ਆਪਣੇ ਮਾਨ ਮਰਿਆਦਾ ਨੂੰ ਹਜੇ ਵੀ ਠੇਸ ਲਾ ਰਹੇ ਨੇ?
ਦੇਖੋ ਜੀ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਤਾਂ ਪਹਿਲੇ ਦਿਨ ਹੀ ਠੇਸ ਲਾਤੀ ਸੀ ਜਦੋਂ 3 ਦਿਨਾਂ ਦੇ ਵਿੱਚ ਅਸਤੀਫਾ ਨਹੀਂ ਮਨਜ਼ੂਰ ਕੀਤਾ।
ਜੀ
ਹੁਣ ਤਾਂ ਉਹ ਕਹਿੰਦਾ ਵੀ ਸਾਡਾ ਜੀ ਪਾਰਟੀ ਦਾ ਜਿਹੜਾ ਸੰਵਿਧਾਨ ਸੀ ਉਹਦੇ ਮੁਤਾਬਕ ਮੈਂ ਰਿਟਾਇਰ ਹੋ ਗਿਆ, ਕਿਉਂਕਿ ਮੇਰੀ 5 ਸਾਲ ਦੀ ਟਰਮ ਪੂਰੀ ਹੋ ਗਈ।
ਹਾਂਜੀ।
ਦੂਜੇ ਵਾਰੀ ਪ੍ਰਧਾਨ ਬਣਨ ਤੇ ਕੋਈ ਪਾਬੰਦੀ ਨਹੀਂ ਹੈ, ਦੂਜੇ ਵਾਰੀ ਪ੍ਰਧਾਨਗੀ ਲਈ ਖੜੇ ਹੋਣ ਤੇ ਵੀ ਕੋਈ ਪਾਬੰਦੀ ਨਹੀਂ ਹੈ, ਜੇ ਪਾਰਟੀ ਦੂਜੇ ਵਾਰੀ ਚੁਣ ਜੇ ਉਸ ਤੇ ਵੀ ਪਾਬੰਦੀ ਨਹੀਂ ਹੈ। ਤੇ ਮੈਂ ਸੰਵਿਧਾਨ ਮੁਤਾਬਕ ਬਣ ਰਿਹਾ, ਅਕਾਲ ਤਖਤ ਦਾ ਇਹਦੇ ਵਿੱਚ ਕੋਈ ਦਖਲ ਨਹੀਂ। ਅਕਾਲ ਤਖਤ ਨੂੰ ਨੀਵਾਂ ਦਿਖਾ ਰਿਹਾ, ਅਕਾਲ ਤਖਤ ਨੂੰ ਵਰਤਿਆ ਜਾ ਰਿਹਾ ਹੈ, ਅਕਾਲ ਤਖਤ ਦੀ ਵਰਤੋਂ ਜਿਹੜੀ ਆਪਦੀ ਖੁਦਗਰਜ਼ੀ ਲਈ ਕੀਤੀ ਜਾ ਰਹੀ ਹੈ।
ਤੇ ਤੁਹਾਨੂੰ ਕੀ ਲੱਗਦਾ ਵੀ ਜਥੇਦਾਰ ਹਜੇ ਵੀ ਸੁਖਬੀਰ ਬਾਦਲ ਦੇ ਪ੍ਰਭਾਵ ਹੇਠ ਨੇ?
ਦੇਖੋ, ਬਿਲਕੁਲ ਪ੍ਰਭਾਵ ਹੇਠ ਨੇ ਜੀ। ਜਿਸ ਤਰ੍ਹਾਂ ਨਾਲ ਇਹ ਫੈਸਲਾ ਹੋਇਆ, ਜਿਸ ਤਰ੍ਹਾਂ ਦੇ ਨਾਲ ਫੈਸਲੇ ਦੇ ਵਿੱਚ ਇਹ ਦਲਜੀਤ ਸਿੰਘ ਚੀਮਾ ਤੇ ਹਰਜਿੰਦਰ ਸਿੰਘ ਧਾਮੀ ਕਹਿ ਰਹੇ ਨੇ ਜੀ ਸੋਧ ਕਰਤੀ ਜੀ, ਹੁਣ ਆਹ ਫੈਸਲਾ ਬਦਲਤਾ ਜੀ, ਪਹਿਲਾਂ 3 ਦਿਨਾਂ ਵਾਲਾ ਬਦਲਤਾ, ਉਹ 3 ਦਿਨਾਂ ਵਾਲਾ ਗਿਆਨੀ ਰਘਬੀਰ ਸਿੰਘ ਨੇ ਨਹੀਂ ਉਹ ਐਲਾਨ ਕੀਤਾ ਵੀ ਬਦਲਤਾ, ਇਹਨਾਂ ਨੇ ਐਲਾਨ ਕਰਤਾ। ਜਥੇਦਾਰ ਵੱਲੋਂ ਜੇ ਧਾਮੀ ਸਾਹਿਬ ਤੇ ਚੀਮਾ ਸਾਹਿਬ ਇਹ ਬਦਲਣ ਦਾ ਐਲਾਨ ਕਰ ਸਕਦੇ ਨੇ ਤਾਂ ਜਥੇਦਾਰ ਤਾਂ ਸਿੱਧੇ ਹੀ ਪ੍ਰਭਾਵ ਥੱਲੇ, ਜਥੇਦਾਰ ਬੋਲਦੇ ਨਹੀਂ ਹਨ ਉਸ ਤੋਂ ਬਾਅਦ, ਤੇ ਜਥੇਦਾਰ ਗੱਲ ਨਹੀਂ ਕਰਦੇ, ਇਹ ਆਪੇ ਜਥੇਦਾਰ ਦੇ ਹੁਕਮਾਂ ਨੂੰ ਬਦਲੀ ਜਾਂਦੇ ਆ ਜਿਹੜੇ ਫਸੀਲ ਤੇ ਸੁਣਾਏ ਸੀ।
ਜੀ।
ਸੋ ਸਿੱਧਮ ਸਿੱਧੇ ਪ੍ਰਭਾਵ ਥੱਲੇ।
ਭੁੰਦੜ ਸਾਹਿਬ ਬਾਦਲ ਦਲੀਏ ਨੇ ਜੀ, ਭੁੰਦੜ ਸਾਹਿਬ।
ਭੁੰਦੜ ਸਾਹਿਬ ਤਾਂ ਜੀ ਪੱਕੇ ਬਾਦਲ ਦਲੀਏ। ਜੇ ਪ੍ਰਕਾਸ਼ ਸਿੰਘ ਬਾਦਲ ਦਾ ਸਭ ਤੋਂ ਵਿਸ਼ਵਾਸਯੋਗ ਕੋਈ ਬੰਦਾ ਸੀ ਉਹ ਸਰਦਾਰ ਬਲਵਿੰਦਰ ਸਿੰਘ ਭੁੰਦੜ ਸੀ, ਤੇ ਜੇ ਸੁਖਬੀਰ ਦਾ ਕੋਈ ਸਭ ਤੋਂ ਪੱਕਾ ਬੰਦਾ ਹੈ ਉਹ ਵੀ ਸਰਦਾਰ ਬਲਵਿੰਦਰ ਸਿੰਘ ਭੁੰਦੜ ਹੈ।
ਜੀ। ਤੇ ਇੱਕ ਗੱਲ ਹੋਰ ਦੱਸੋ ਜੀ, ਜਿਹੜੇ ਸੁਖਬੀਰ ਬਾਦਲ ਨੇ ਤੇ ਉਹ ਕਹਿੰਦੇ ਵੀ ਮੈਨੇ ਧਾਰਮਿਕ ਸਜ਼ਾ ਵੀ ਪੂਰੀ ਕਰ ਲਈ ਹੈ ਤੇ ਮੈਨੇ ਹੁਣ ਅਸਤੀਫਾ ਦੇ ਕੇ ਸਿਆਸੀ ਸਜ਼ਾ ਵੀ ਪੂਰੀ ਕਰ ਲਈ ਹੈ, ਤੇ ਕੀ ਤੁਹਾਨੂੰ ਲੱਗਦਾ ਵੀ ਸਿੱਖ ਪੰਥ ਇਸ ਗੱਲ ਨੂੰ ਪ੍ਰਵਾਨ ਕਰੂਗਾ ਜੀ?
ਦੇਖੋ ਜੀ, ਜਿਹੜਾ ਹੈਗਾ ਇਹ ਮੈਂ ਰਾਜਨੀਤੀ 'ਚ ਸਜ਼ਾ ਪੂਰੀ ਕਰ ਲਈ, ਉਹ ਤਾਂ ਕਹਿੰਦੇ ਨਹੀਂ ਹਨ ਵੀ ਮੈਂ ਅਕਾਲ ਤਖਤ ਦੇ ਹੁਕਮ ਨਾਲ ਪੂਰੀ ਕਰ ਲਈ, ਉਹ ਤਾਂ ਕਹਿੰਦੇ ਮੇਰੀ ਟਰਮ ਪੂਰੀ ਹੋ ਗਈ ਸੀ।
ਜੀ
ਜਦੋਂ ਸੁਖਬੀਰ ਸਿੰਘ ਬਾਦਲ ਇਹ ਕਹਿ ਰਿਹਾ ਮੇਰੀ ਟਰਮ ਪੂਰੀ ਹੋ ਗਈ ਸੀ ਤੇ ਤਾਂ ਮੈਂ ਇਸ ਤੋਂ ਜੀ ਕਹਿੰਦੇ ਹੁੰਦੇ ਨੇ ਅਸਤੀਫਾ ਦੇਤਾ, ਤੇ ਅਕਾਲ ਤਖਤ ਤਾਂ ਵਿੱਚ ਆਉਂਦਾ ਹੀ ਨਹੀਂ ਹੈ।
ਜੀ
ਅਕਾਲ ਤਖਤ ਸਾਹਿਬ ਦਾ ਹੁਕਮ ਕਦੋਂ ਉਹਨਾਂ ਨੇ ਕਿਹਾ ਵੀ ਅਸੀਂ ਮੰਨ ਲਿਆ ਸਜ਼ਾ ਪੂਰੀ ਕਰ ਲਈ? ਧਾਰਮਿਕ ਸਜ਼ਾ ਜਿਹੜੀ ਹੈ ਉਹਨਾਂ ਨੇ ਪੂਰੀ ਕਰ ਲਈ, ਉਹ ਥੋੜ੍ਹੀ ਸੀ ਬਹੁਤੀ ਸੀ, ਉਹ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ, ਉਹ ਵੀ ਉਹ ਤੋਂ ਸਜ਼ਾ ਪੂਰੀ ਕੀਤੀ ਹੈ। ਉਹ ਇੱਕ ਜਿਹੜਾ ਡਰਾਮੇਬਾਜ਼ੀ ਸੀ ਉਹ ਡਰਾਮੇਬਾਜ਼ੀ ਜਿਹੜੀ ਆ ਉਹ ਕਰ ਲਈ, ਤੇ ਫਿਰ ਕੌਮ ਦੇ ਸਿਰ ਜਿਹੜਾ ਹੈਗਾ ਉਹ ਸੁਖਬੀਰ ਸਿੰਘ ਬਾਦਲ ਨੂੰ ਮੜ੍ਹਨ ਦੀ ਚਾਲ ਸੀ, ਪਰ ਕੌਮ ਇਹਨੂੰ ਕਦੇ ਬਰਦਾਸ਼ਤ ਨਹੀਂ ਕਰੂਗੀ, ਕੌਮ ਇਸ ਨੂੰ ਕਦੇ ਮਨਜ਼ੂਰ ਨਹੀਂ ਕਰੂਗੀ, ਖਾਲਸਾ ਪੰਥ ਇਹਨੂੰ ਕਦੇ ਮਨਜ਼ੂਰ ਨਹੀਂ ਕਰੂਗਾ।
ਜੀ।
ਬਲਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਨਵੀਂ ਪਾਰਟੀ ਬਣ ਰਹੀ ਹੈ। 14 ਜਿਹੜੀ ਹੈਗੀ ਜਨਵਰੀ ਨੂੰ ਮਾਝੀ ਦੇ ਪਾਵਨ ਪਵਿੱਤਰ ਮੌਕੇ ਤੇ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਸਰਦਾਰ ਤਰਸੇਮ ਸਿੰਘ ਇਹਦੇ ਐਕਟਿੰਗ ਜਿਹੜੇ ਨੇ ਉਹ ਪ੍ਰਧਾਨ ਹੋਣਗੇ ਤੇ ਕਾਰਜਕਾਰੀ ਪ੍ਰਧਾਨ ਹੋਣਗੇ। ਉਸ ਨੂੰ ਖਾਲਸਾ ਪੰਥ ਨੇ ਪਹਿਲਾਂ ਹੀ ਮਾਨਤਾ ਦੇ ਦਿੱਤੀ ਹੈ, ਉਸ ਪਾਰਟੀ ਨੇ ਪਹਿਲਾਂ ਹੀ ਖਾਲਸਾ ਪੰਥ ਦਾ ਵਿਸ਼ਵਾਸ ਜਿਹੜਾ ਹੈ ਜਿੱਤ ਲਿਆ। ਹੁਣ ਸੁਖਬੀਰ ਸਿੰਘ ਬਾਦਲ ਦੀ ਨਾ ਕੋਈ ਪਾਰਟੀ ਦੀ ਹੋਂਦ ਹੈ, ਨਾ ਕੋਈ ਆਪਦੀ ਲੀਡਰਸ਼ਿਪ ਦੀ ਹੋਂਦ ਹੈ। ਹੁਣ ਤਾਂ ਜਿਹੜੀ ਹੈ ਖਾਲਸਾ ਪੰਥ ਵਿੱਚ ਇੱਕੋ ਇੱਕ ਪਾਰਟੀ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪ੍ਰਧਾਨਗੀ ਹੇਠ ਤੇ ਆਪਣਾ ਸਰਦਾਰ ਤਰਸੇਮ ਸਿੰਘ ਦੀ ਕਾਰਜਕਾਰੀ ਪ੍ਰਧਾਨਗੀ ਹੇਠ 14 ਜਨਵਰੀ ਨੂੰ ਕਾਇਮ ਹੋ ਰਹੀ ਹੈ ਮੁਕਤਸਰ ਸਾਹਿਬ, ਉਹੀ ਜਿਹੜੀ ਹੈਗੀ ਹੈ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਮੰਨੀ ਜਾਊਗੀ।
ਨਹੀਂ, ਹੁਣ ਜਿਵੇਂ ਤੁਸੀਂ ਗੱਲ ਜ਼ਿਕਰ ਕੀਤਾ ਵੀ ਮਾਘੀ ਵਾਲੇ ਦਿਨ 14 ਤਰੀਕ ਨੂੰ ਵੀ ਇੱਕ ਨਵੀਂ ਪਾਰਟੀ ਬਣ ਰਹੀ ਹੈ ਭਾਈ ਅੰਮ੍ਰਿਤਪਾਲ ਦੀ ਅਗਵਾਈ ਵਿੱਚ, ਪਰ ਉਹ ਭਾਈ ਅੰਮ੍ਰਿਤਪਾਲ ਜੀ ਦੇ ਆਪਣੇ ਹੁਣ ਜਾਪਾ ਲਗਾ ਦਿੱਤੀ ਗਈ ਹੈ। ਤੁਹਾਨੂੰ ਨਹੀਂ ਲੱਗਦਾ ਵੀ ਕੇਂਦਰ ਸਰਕਾਰ ਅਸਿੱਧੇ ਤੌਰ ਤੇ ਬਾਦਲਾਂ ਦਾ ਪੱਖ ਪੂਰ ਰਹੀ ਹੈ?
ਨਹੀਂ ਜੀ, ਬਾਦਲਾਂ ਦਾ ਪੱਖ ਤਾਂ ਸ਼ੁਰੂ ਤੋਂ ਹੀ ਪੂਰਦੇ ਰਹੇ ਨੇ। ਜਾਂ ਪਹਿਲਾਂ ਇਹਨਾਂ ਦੀ ਕਾਂਗਰਸ ਨਾਲ ਸੰਧੀ ਸੀ, ਜਦੋਂ ਭਾਜਪਾ ਸਰਕਾਰ 'ਚ ਆ ਗਈ ਭਾਜਪਾ ਨਾਲ ਸੰਧੀ ਹੈ, ਤੇ ਇਹ ਤਾਂ ਭਾਜਪਾ ਦੇ ਖਾਸਮ ਖਾਸ ਨੇ। ਭਾਜਪਾ ਜਿਹੜੀ ਹੈਗੀ ਹੈ, ਭਾਜਪਾ ਨਾਲ ਇਹਨਾਂ ਨੇ ਗੱਠਜੋੜ ਕੀਤਾ, ਭਾਜਪਾ ਨੂੰ ਪੰਜਾਬ ਦੇ ਵਿੱਚ ਲਿਆਂਦਾ, ਤੇ ਕੇਂਦਰ ਸਰਕਾਰ ਤਾਂ ਇਹ ਚਾਹੁੰਦੀ ਉਹ ਹੈ ਵੀ ਇਹ ਮੁੜ ਕੇ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ ਹੋ ਜਾਣ, ਇਸੇ ਲਈ ਚੋਣਾਂ ਨਹੀਂ ਕਰਾਈਆਂ ਜਾ ਰਹੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹਨਾਂ ਨੂੰ ਕਬਜ਼ ਕਰਨ ਦੇ ਲਈ ਇਹ ਸਾਰੇ ਡਰਾਮੇ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਕੇਂਦਰ ਦੀ ਸਿੱਧੀ ਸ਼ਹਿ ਪ੍ਰਾਪਤ ਹੈ ਤੇ ਕੇਂਦਰ ਦੇ ਹੀ ਕੀ ਕਹਿੰਦੇ ਹੁੰਦੇ ਨੇ ਇਹ ਸਾਜ਼ਬਾਜ਼ ਕਰਕੇ ਕੇਂਦਰ ਨਾਲ ਇਹ ਸਾਰੀ ਗੱਲ ਜਿਹੜੀ ਹੈ ਇਹ ਸਿਰੇ ਚਾੜੀ ਜਾ ਰਹੀ ਹੈ, ਪਰੰਤੂ ਕੌਮ ਇਹਨੂੰ ਜਿਹੜੀ ਹੈ ਕਿਸੇ ਤਰੀਕੇ ਨਾਲ ਮਨਜ਼ੂਰ ਨਹੀਂ ਕਰੂਗੀ।
ਜੀ ਖਾਲਸਾ ਜੀ, ਗੱਲ ਹੋਰ ਦੱਸੋ, ਅਕਾਲ ਤਖਤ ਸਾਹਿਬ ਤੋਂ ਇਹ ਵੀ ਆਦੇਸ਼ ਆਇਆ ਸੀਗਾ ਵੀ ਦੋਨੇ ਧਿਰਾਂ ਆਪਦੇ ਆਪਦੇ ਚੁੱਲ੍ਹੇ ਸਮੇਟ ਕੇ ਇਕੱਠੇ ਹੋ ਜਾਣ, ਪਰ ਹੁਣ ਵੀ ਦੋਨੇ ਧਿਰਾਂ ਅੱਡੋ ਅੱਡ ਬੋਲੀ ਬੋਲ ਰਹੀਆਂ ਨੇ, ਇੱਕ ਦੂਜੇ ਨੂੰ ਰੱਦ ਕਰ ਰਹੀਆਂ ਨੇ। ਇਹਦੇ ਬਾਰੇ ਕੀ ਕਹਿਣਾ?
ਦੇਖੋ, ਦੂਜੀ ਸੁਧਾਰ ਲਹਿਰ ਬਾਰੇ ਤਾਂ ਕਹਿੰਦੇ ਅਸੀਂ ਆਪਣਾ ਚੁੱਲ੍ਹਾ ਸਮੇਟਤਾ, ਉਹਨਾਂ ਨੇ ਤਾਂ ਐਲਾਨ ਕਰਤਾ ਸੀਗਾ ਵੀ ਅਸੀਂ ਤੋੜਤੀ, ਪਰੰਤੂ ਇਹ ਕਾਇਮ ਰਹੇ ਜਿਹੜੇ ਬਾਦਲ ਦਲ ਵਾਲੇ ਹੈ। ਬਲਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਾਲ ਇਹਨਾਂ ਨੇ ਸੁਧਾਰ ਲਹਿਰ ਵਾਲਿਆਂ ਨੂੰ ਬਾਹਰ ਕੱਢਤਾ, ਤੇ ਉਹਨਾਂ ਕੋਲੇ ਤਾਂ ਫਿਰ ਹੋਰ ਕੋਈ ਹੁਣ ਜਿਹੜਾ ਰਸਤਾ ਬਚਿਆ ਹੀ ਨਹੀਂ ਹੈ। ਉਹਨਾਂ ਕੋਲੇ ਬਦਲ ਜਿਹੜਾ ਹੈਗਾ ਉਹ ਆਪਣੇ ਆਪ ਹੀ ਨਵੀਂ ਪਾਰਟੀ ਬਣਾਉਣ ਦਾ ਬਦਲ ਹੈ, ਤੇ ਨਵੀਂ ਪਾਰਟੀ ਉਹ ਜਿਹੜਾ ਅਕਾਲੀ ਦਲ ਉਹ ਹੀ ਉਹ ਬਣਾਉਣਗੇ। ਉਹਨਾਂ ਨੂੰ ਤਾਂ ਇੱਕ ਕਿਸਮ ਦੇ ਨਾਲ ਸਜ਼ਾ ਅਸਲ 'ਚ ਉਹਨਾਂ ਨੂੰ ਦਿੱਤੀ ਗਈ ਕਿ ਉਹਨਾਂ ਨੂੰ ਅਕਾਲੀ ਦਲ ਤੋਂ ਬਾਹਰ ਦਾ ਰਸਤਾ ਦਿਖਾਤਾ, ਸੁਖਬੀਰ ਸਿੰਘ ਬਾਦਲ ਨੂੰ ਵਾਹਦ ਨੇਤਾ ਮੰਨ ਲਿਆ, ਹਰਜਿੰਦਰ ਸਿੰਘ ਧਾਮੀ ਨੂੰ ਵੀ ਜਿਹੜਾ ਹੈਗਾ ਉਹ ਵਾਹਦ ਨੇਤਾ ਮੰਨ ਲਿਆ, ਤੇ ਇੱਕ ਕਿਸਮ ਦੇ ਨਾਲ ਜਿਹੜਾ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਸੀ, ਪਹਿਲਾਂ ਪੰਜ ਸਿੰਘ ਸਾਹਿਬਾਨ ਨੇ ਜਾਰੀ ਕੀਤਾ ਸੀ, ਉਸ ਨੂੰ ਗਿਆਨੀ ਰਘਬੀਰ ਸਿੰਘ ਨੇ ਜਿਹੜਾ ਸੀ ਉਹ ਬਾਦਲ ਪੱਖੀ ਬਣਾਤਾ।
ਹੁਣ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਹੈ ਬਈ ਇਹਨਾਂ ਨੂੰ ਕਰਾਰ ਦਿੱਤਾ ਬਾਦਲ ਕਿਆਂ ਨੂੰ ਵੀ ਇਹ ਅਕਾਲ ਤਖਤ ਦੇ ਭਗੌੜੇ ਨੇ।
ਬਿਲਕੁਲ ਜੀ, ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਵੀ ਅਕਾਲ ਤਖਤ ਦੇ ਭਗੌੜੇ ਨੇ, ਉਹ ਤਾਂ ਸਾਰੀ ਦੁਨੀਆ ਮੰਨਦੀ ਹੈ ਵੀ ਭਗੌੜੇ ਨੇ, ਅਕਾਲ ਤਖਤ ਤੋਂ ਸਿੱਧਮ ਸਿੱਧਾ ਭਗੌੜੇ ਨੇ। ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਵਗਿਆ ਕੀਤੀ ਹੈ ਤੇ ਬੰਦ ਕਮਰਾ ਮੀਟਿੰਗ ਕਰਕੇ ਗਿਆਨੀ ਰਘਬੀਰ ਸਿੰਘ ਹੋਰਾਂ ਨਾਲ ਇਹ ਕਹਿ ਦਿੰਦੇ ਨੇ ਜੀ ਕਿ ਸਾਨੂੰ ਜਿਹੜਾ ਜਥੇਦਾਰ ਸਾਹਿਬ ਨੇ ਆਹ ਵੀ ਖੁੱਲ੍ਹ ਦੇਤੀ, ਆਹ ਵੀ ਖੁੱਲ੍ਹ ਦੇਤੀ, ਤੇ ਜਥੇਦਾਰ ਸਾਹਿਬ ਚ ਨਹੀਂ ਉਹ ਐਲਾਨ ਜਿਹੜੇ ਨੇ ਇਹ ਆਪ ਹੀ ਧਾਮੀ ਤੇ ਚੀਮਾ ਸਾਹਿਬ ਆਪ ਹੀ ਕਰੀ ਜਾਂਦੇ ਨੇ ਧਾਮੀ ਸਾਹਿਬ, ਤੇ ਉਹ ਜਿਹੜਾ ਹੈ ਜਥੇਦਾਰ ਦੀ ਤਾਂ ਹੁਣ ਵਜੂਦ ਹੀ ਖਤਮ ਹੋ ਗਿਆ।
ਵਡਾਲਾ ਸਾਹਿਬ ਇਹ ਵੀ ਕਹਿ ਰਹੇ ਨੇ ਵੀ ਅਸੀਂ ਹੁਣ ਆਪਣੇ ਲੋਕਾਂ 'ਚ ਜਾਵਾਂਗੇ, ਲੋਕ ਰਾਏ ਲਵਾਂਗੇ, ਉਹਦੇ ਮੁਤਾਬਕ ਅਗਲਾ ਕਦਮ ਚੱਕਾਂਗੇ ਤੇ ਹੋ ਸਕਦਾ ਕੋਈ ਅਗਲੀ ਪਾਰਟੀ ਬਣਾਉਣ ਦੀ ਵੀ ਸੰਭਾਵਨਾ ਹੋਵੇ।
ਦੇਖੋ ਜੀ, ਉਹ ਤਾਂ ਪਤਾ ਹੀ ਹੈ ਵੀ ਅਗਲੀ ਪਾਰਟੀ ਬਣਾਉਣੀ ਆ, ਉਹ ਕਹੀ ਜਾਂਦੇ ਆ ਅਸੀਂ ਹੋਲੇ ਮਹੱਲੇ ਤੇ ਬਣਾਵਾਂਗੇ, ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਕਰਾਂਗੇ। ਉਹਨਾਂ ਨੇ ਸਗੋਂ ਜਿਹੜਾ ਅਕਾਲ ਤਖਤ ਦਾ ਸੀ, ਇਹਨੇ ਜਿਹੜਾ ਬਾਦਲ ਧੜਾ ਸੀ ਉਸ ਨੂੰ ਅੱਗੇ ਦੋ ਧੜਿਆਂ 'ਚ ਵੰਡਤਾ।
ਉਹ ਬਾਦਲ ਧੜਾ ਅੱਗੇ ਵੀ ਅਕਾਲੀ ਦਲ ਨਹੀਂ ਸੀ, ਨਾ ਉਹ ਸਿੱਖਾਂ ਦੀ ਨੁਮਾਇੰਦਾ ਜਮਾਤ ਸੀ, ਪਰੰਤੂ ਉਹ ਜਿਹੜਾ ਬਾਦਲ ਦਲ ਜੋ ਕੁਛ ਵੀ ਸੀ, ਉਸ ਨੂੰ ਵੀ ਅੱਗੇ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਸੀ, ਉਸ ਦੇ ਨਾਲ ਦੋ ਧੜਿਆਂ ਵਿੱਚ ਵੰਡਣ ਦਾ ਕੰਮ ਕੀਤਾ। ਤੇ ਉਹ ਤਾਂ ਹੁਣ ਜਾਣਗੇ ਹੀ ਜਾਣ ਕੇ ਉਹਨਾਂ ਨੇ ਜਿਹੜਾ ਅਖੀਰਲਾ ਫੈਸਲਾ ਉਹ ਪਾਰਟੀ ਬਣਾਉਣ ਦਾ ਹੀ ਹੋਊ, ਕਿਉਂਕਿ ਬਾਦਲ ਨਾਲ ਤਾਂ ਉਹਨਾਂ ਦੇ ਦਿਲ ਨਹੀਂ ਮਿਲ ਸਕਦੇ, ਬਾਦਲ ਨਾਲ ਉਹਨਾਂ ਦੀ ਸਾਂਝ ਨਹੀਂ ਪੈ ਸਕਦੀ। ਉਹ ਤਾਂ ਪੱਕੇ ਤੌਰ ਤੇ ਟੁੱਟ ਗਈ ਤੇ ਹੁਣ ਉਹਨਾਂ ਨੂੰ ਅੱਡ ਅੱਡੇ ਰਹਿਣਾ ਪਊ।
ਨਹੀਂ, ਫਿਰ ਆਦੇਸ਼ ਸੀ ਜਿਹੜਾ, ਹੁਕਮਨਾਮਾ ਸੀਗਾ ਉੱਥੋਂ ਅਕਾਲ ਤਖਤ ਸਾਹਿਬ ਤੋਂ, ਤੇ ਉਹਦਾ ਤਾਂ ਦੋਨੇ ਧਿਰਾਂ ਹੀ ਮੁਨਕਰ ਹੋ ਗਈਆਂ ਤੇ ਪਤਨਾਲਾ ਉੱਥੇ ਦਾ ਉੱਥੇ ਰਹਿ ਗਿਆ ਜੀ, ਉਵੇਂ ਧੜੇਬੰਦੀ ਰਹਿ ਗਈ।
ਹਾਂ ਬਿਲਕੁਲ ਜੀ, ਜਿੱਥੇ ਜਿੱਥੇ ਖੜਾ ਸੀ ਉਹਦੇ ਨਾਲੋਂ ਵੀ ਭੈੜੀ ਹਾਲਤ ਹੋ ਗਈ। ਅਜੇ ਤਾਂ ਮਤਲਬ ਇੱਕ ਪਾਰਟੀ ਦੇ ਵਿੱਚ ਸਾਰੇ ਵਿਚਰਦੇ ਸੀ, ਇੱਕ ਦੂਜੇ ਦੇ ਖਿਲਾਫ ਨਹੀਂ ਬੋਲਦੇ ਸੀ, ਇੱਕ ਉਹ ਸੰਸਥਾ ਨੂੰ ਮੰਨਦੇ ਸੀ, ਵਰਕਿੰਗ ਕਮੇਟੀ ਨੂੰ ਮੰਨਦੇ ਸੀ, ਪਰੰਤੂ ਉਹ ਪਾਰਟੀ ਅੱਗੇ ਦੋ ਧੜੇ ਹੋ ਗਈ। ਅਕਾਲੀ ਦਲ ਤਾਂ ਪਹਿਲਾਂ ਵੀ ਨਹੀਂ ਸੀ, ਅਕਾਲੀ ਦਲ ਉਹ ਹੁਣ ਵੀ ਨਹੀਂ ਹੈ, ਅਕਾਲੀ ਦਲ ਉਹ ਬਣ ਵੀ ਨਹੀਂ ਸਕੂਗਾ, ਪਰੰਤੂ ਜਿਹੜਾ ਇਹਨਾਂ ਦਾ ਧੜਾ ਸੀ ਉਹ ਦੋ ਥਾਂ ਤੇ ਹੋ ਗਿਆ।
ਤੇ ਹੁਣ ਤੁਸੀਂ ਆਪਣੇ ਬੜੇ ਬੁੱਧੀਜੀਵੀ ਹੋ, ਸਿੱਖ ਚਿੰਤਕ ਹੋ, ਸਾਬਕਾ ਮੈਂਬਰ ਪਾਰਲੀਮੈਂਟ ਵੀ ਰਹੇ ਹੋ, ਤੇ ਹੁਣ ਤੁਸੀਂ ਆਪਣੇ ਸਿੱਖ ਪੰਥ ਨੂੰ ਇਸ ਮੌਕੇ ਤੇ ਜਿਹੜੀ ਕ੍ਰਿਟੀਕਲ ਪੋਜੀਸ਼ਨ ਹੋ ਗਈ ਹੈ, ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਸਿੱਖ ਪੰਥ ਨੂੰ, ਖਾਲਸਾ ਪੰਥ ਨੂੰ, ਕੌਮ ਨੂੰ ਮੈਂ ਇਹੀ ਜਿਹੜਾ ਸੁਨੇਹਾ ਦੇਣਾ ਚਾਹੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਸਰਬ ਪ੍ਰਵਾਨਿਤ ਨੇ ਸਿੱਖ ਕੌਮ ਦੇ ਵਿੱਚ, ਸਿੱਖ ਪੰਥ ਦੇ ਵਿੱਚ, ਖਾਲਸਾ ਪੰਥ ਦੇ ਵਿੱਚ, ਤੇ ਉਹਨਾਂ ਦੀ ਪ੍ਰਧਾਨਗੀ ਥੱਲੇ ਜਿਹੜੀ ਪਾਰਟੀ ਬਣ ਰਹੀ ਹੈ 14 ਜਨਵਰੀ ਨੂੰ ਗੁਰਦੁਆਰਾ ਸਾਹਿਬ ਟੁੱਟੀ ਗੰਢੀ ਸਾਹਿਬ ਦੇ ਨਾਲ ਮੁਕਤਸਰ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ, ਤੇ ਉਹ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਤਰਸੇਮ ਸਿੰਘ ਹੋਣਗੇ। ਉਸ ਪਾਰਟੀ ਦੇ ਨਾਲ ਸਾਰਾ ਖਾਲਸਾ ਪੰਥ ਖੜੇ, ਸਾਰੀ ਸਿੱਖ ਕੌਮ ਜਿਹੜੀ ਆ ਉਸ ਪਾਰਟੀ ਦੇ ਨਾਲ ਖੜੇ, ਤੇ ਉਸ ਪਾਰਟੀ ਦੇ ਨਾਲ ਖੜ ਕੇ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਇੱਕੋ ਇੱਕ ਬਣਾਵੇ, ਜਿਹਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਤੇ ਕਾਰਜਕਾਰੀ ਪ੍ਰਧਾਨ ਸਰਦਾਰ ਤਰਸੇਮ ਸਿੰਘ ਨੇ।
ਇਹ ਸਨ ਸਾਬਕਾ ਮੈਂਬਰ ਪਾਰਲੀਮੈਂਟ ਸਰਦਾਰ ਰਾਜਦੇਵ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਘਟਨਾਕ੍ਰਮ ਤੇ ਆਪਣੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਅਸੀਂ ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।